ਮਾਮਲਾ ਕੀ ਹੈ ਵੀ ਅੱਜ ਪਹਿਲੀ ਵਾਰ, ਜ਼ਿੰਦਗੀ 'ਚ ਪਹਿਲੀ ਵਾਰੀ ਇਹ ਭਾਟੀਆ ਦੀ ਦੁਕਾਨ ਤੇ ਇਹ ਦੋ ਜਨਾਨੀਆਂ ਆਈਆਂ ਤੇ ਮੈਨੂੰ ਕਹਿੰਦੇ ਵੀ ਬੇਟੀ ਦੀ ਰੱਖੜੀ ਵਾਸਤੇ ਨਾ ਕੋਈ ਰੱਖੜੀ ਦੇ ਸੂਟ ਦੇ ਨਾਲ ਕੋਈ ਚੰਗਾ ਸੂਟ ਦਿਖਾਓ। ਮੈਂ ਸੂਟ ਦਿਖਾਏ ਆ, ਸਟਾਰਟਿੰਗ 7-800 ਤੋਂ ਸ਼ੁਰੂ ਕੀਤੇ ਆ, ਪਰ ਉਹ ਕਹਿੰਦੇ ਆ ਵੀ ਇਹ ਸੂਟ ਵਧੀਆ ਦਿਖਾਓ ਕੋਈ। ਮੈਂ ਹੋਰ ਵਧੀਆ ਦਿਖਾਉਣ ਲੱਗ ਪਿਆ। ਜਦੋਂ ਇੰਨੇ ਜਿਹੇ ਨੂੰ ਇੱਕ ਦੋ ਗਾਹਕ ਆਏ ਤੇ ਉਹਨਾਂ ਦੀ ਨਾ ਅੱਖਾਂ ਘੁੰਮਣ ਲੱਗ ਪਈਆਂ, ਕਦੀ ਉਹ ਬਾਹਰ ਨੂੰ ਵੇਖਣ, ਕਦੀ ਅੰਦਰ ਨੂੰ ਵੇਖਣ, ਤੇ ਮੇਰੇ ਮਨ ਨੂੰ ਥੋੜਾ ਜਿਹਾ ਸ਼ੱਕ ਜਿਹਾ ਪਿਆ ਵੀ ਇਹ ਜਨਾਨੀਆਂ ਬਾਰ-ਬਾਰ ਕਿਉਂ ਵੇਖਣ ਡੀਆਂ। ਸੂਟ ਪਰੇ ਰੱਖਦਾ ਤਾਂ ਜਨਾਨੀ ਕੀ ਕਰਦੀ ਏ, ਹਰ ਸੂਟ ਦਾ ਲਫਾਫਾ ਲਾਂਦੀ ਏ ਉੱਤੋਂ। ਲਫਾਫੇ ਇਸ ਕਰਕੇ ਲਾ ਰਹੀ ਸੀ, ਮੈਨੂੰ ਨਹੀਂ ਪਤਾ ਵੀ ਉਹਨੇ ਸੂਟ ਕੱਚ ਮਾਰਨਾ। ਔਰ ਲਫਾਫੇ ਲਾਉਣ ਦਾ ਕਾਰਨ ਇਹੋ ਹੀ ਹੈ ਵੀ ਲਫਾਫੇ ਦਾ ਉਤਰਾ ਖੜਾਕਾ ਇਹਨਾਂ ਕੱਚ 'ਚ, ਉਹ ਲਫਾਫਾ ਲਾਈ ਜਾਂਦੀ ਹੈ। ਅੱਛਾ, ਐਂਡ ਤੇ ਕੀ ਕਰਦੀ ਹੈ, ਉਹ ਮੈਨੂੰ ਕਹਿੰਦੀ ਵੀ ਆਹ ਦੋ ਸੂਟ ਨਾ 2000 ਰੁਪਏ ਲੈ ਲਓ ਤੇ ਮੈਨੂੰ ਸੂਟ ਦੇ ਦਿਓ, 2700 ਰੁਪਏ ਦੇ ਸੂਟ। ਮੈਂ ਘੱਟ ਵੱਧ ਕਰਦਾ ਕੋਈ ਨਹੀਂ ਪੈਸਾ। ਮੈਂ ਉਹਨੂੰ ਸੂਟ ਦੋਵੇਂ ਚੁੱਕ ਕੇ ਪਰੇ ਸੁੱਟੇ। ਮੈਂ ਕਿਹਾ, ਭੈਣ ਜੀ, ਘੱਟ ਵੱਧ ਨਹੀਂ ਹੋਣਾ, ਜਾਓ, ਤੁਸੀਂ ਨਵੇਂ ਆਏ ਹੋ ਦੁਕਾਨ ਤੇ। ਕਹਿੰਦੀ ਆਹੋ, ਨਵੇਂ ਆਏ ਆ। ਉਹ ਦੋਵੇਂ ਸੂਟ ਪਰੇ ਰੱਖ ਕੇ ਨਿਕਲ ਗਈਆਂ। ਉਸ ਤੋਂ ਬਾਅਦ ਬੜੀ ਲੱਭਣ ਦੀ ਕੋਸ਼ਿਸ਼ ਕੀਤੀ, ਮੈਨੂੰ ਲੱਭੀਆਂ ਨਹੀਂ ਜਨਾਨੀਆਂ। ਜੇ ਕਿਤੇ ਲੱਭ ਜਾਂਦੀਆਂ ਤੇ ਫਿਰ ਤੁਹਾਨੂੰ ਪਤਾ ਹੀ ਹੈ।
ਹੁਣ ਕੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਲੋਕਾਂ ਨੂੰ ਅਪੀਲ ਕਰਨਾ ਚਾਹਾਂਗਾ ਵੀ ਦੁਕਾਨਦਾਰ ਜਿਹੜੇ ਇਹੋ ਜਿਹੇ ਅਲਰਟ ਹੋ ਕੇ ਰਹਿਣ, ਇਹੋ ਜਿਹੀਆਂ ਜਿਹੜੀਆਂ ਜਨਾਨੀਆਂ, ਮੈਂ ਇੱਕ ਗੱਲ ਕਹਾਂਗਾ ਦੁਕਾਨਦਾਰਾਂ ਨੂੰ ਵੀ ਜਿਹੜੀ ਜਨਾਨੀ ਬੁੱਕਲ ਮਾਰ ਕੇ ਸਿਰ ਤੋਂ ਲੈ ਕੇ ਚੁੰਨੀ ਦੀ ਜਾਂ ਸ਼ਾਲ ਦੀ ਆਂਦੀ ਏ, ਖਾਸ ਕਰਕੇ ਉਸ ਜਨਾਨੀ ਦਾ ਖਾਸ ਧਿਆਨ ਰੱਖਿਆ ਕਰੋ।
ਕਵਰ ਕਰਦੇ।
ਔਰ ਜਿਹੜਾ ਓਪਰਾ ਗਾਹਕ ਆਵੇ, ਉਹਦਾ ਖਾਸ ਕਰਕੇ ਧਿਆਨ ਰੱਖਿਆ ਕਰੋ। ਹੱਥ 'ਚ ਵੱਡਾ ਬੈਗ ਵੀ ਨਾਲ ਸੀ ਉਹਨਾਂ ਦੇ।
ਸੋ ਨਾਮ ਰੱਖਣਾ। ਹਾਂਜੀ ਭਾਈ, ਕੀ ਨਾਮ ਜੀ?
ਤਲਵਿੰਦਰ ਸਿੰਘ ਭਾਟੀਆ ਜੀ।
ਤੇ ਕਾਹਦਾ ਕੰਮ ਕਰਦੇ ਤੇ ਕਦੋਂ ਦਾ ਕਰਦੇ ਜੀ?
ਸਾਡਾ ਤੇ ਜੰਮਪਲ ਹੀ ਕੱਪੜੇ ਦਾ ਕੰਮ ਹੈ ਜੀ, 40 ਸਾਲ ਹੋ ਗਏ ਕੱਪੜੇ ਦਾ ਕੰਮ ਕਰਦੇ ਆ।
ਤੇ ਅੱਜ ਜਿਹੜੀ ਕਿ ਕੀ ਤੁਹਾਡੇ ਨਾਲ ਵੀਡੀਓ ਵਾਇਰਲ ਹੋਈ ਹੈ, ਕੀ ਗੱਲ ਹੋਈ ਤੁਹਾਡੇ ਵਾਪਰੀ?
ਵੀਡੀਓ ਵਾਇਰਲ ਜ਼ਿੰਦਗੀ 'ਚ ਵਾਕਿਆ ਹੋ ਗਿਆ ਜੀ ਮੇਰੇ ਨਾਲ ਇੱਕ ਹਾਸੇ ਵਾਲਾ, ਜਿਹੜਾ ਵਾਕਿਆ ਕਹਿ ਲਈਏ ਨਾ ਆਪਾਂ ਵੀ ਜ਼ਿੰਦਗੀ 'ਚ ਕਦੀ ਇਹੋ ਜਿਹਾ ਕੰਮ ਨਹੀਂ ਹੋਇਆ ਮੇਰੀ ਦੁਕਾਨ ਤੇ। ਮੈਂ ਤੇ ਲੋਕਾਂ ਨੂੰ ਇਨਸਾਫ ਦਵਾਨਾ ਹਾਂ ਤੇ ਅੱਜ ਪੰਜਾਬੀ ਕਹ ਲਓ ਮੇਰੇ ਨਾਲ ਧੱਕਾ ਹੋ ਗਿਆ।
ਕੀ ਧੱਕਾ ਦੱਸੋ?
ਧੱਕਾ ਇਹ ਵੀ ਦੋ ਜਨਾਨੀਆਂ ਦੁਕਾਨ 'ਚ ਐਂਟਰ ਕੀਤੀਆਂ, ਦੋਵੇਂ ਹੀ ਓਪਰੀਆਂ ਸੀ। ਵੈਸੇ ਤੇ ਆਲਮੋਸਟ ਸਾਡਾ 90% 95% ਗਾਹਕ ਜਿਹੜਾ ਨਾ ਉਹ ਫੇਸ ਟੂ ਫੇਸ ਵਾਕਫ ਹੈ, ਪਰ ਹੁਣ ਰੱਖੜੀ ਦਾ ਸੀਜ਼ਨ ਸੀ ਤੇ ਓਪਰੇ ਗਾਹਕ ਵੀ ਆ ਰਹੇ ਸੀ। ਉਹ ਜਨਾਨੀਆਂ ਦੋਵੇਂ ਓਪਰੀਆਂ ਸੀ ਤੇ ਕਹਿੰਦੀਆਂ ਜੀ ਕੋਈ ਰੱਖੜੀ ਵਾਸਤੇ ਸਾਨੂੰ ਬੇਟੀ ਵਾਸਤੇ ਨਾ ਸੂਟ ਚਾਹੀਦਾ, ਕੋਈ ਦਿਖਾਓ ਵਧੀਆ ਸੂਟ। ਉਹਦੇ 'ਚ ਮੈਂ ਉਹਨਾਂ ਨੂੰ ਸੂਟ ਦਿਖਾਉਣ ਲੱਗਾ, 5-700 ਤੋਂ ਸ਼ੁਰੂ ਕੀਤਾ। ਕਹਿੰਦੇ ਨਹੀਂ ਨਹੀਂ, ਵਧੀਆ ਸੂਟ ਦਿਖਾਓ, ਚੰਗਾ ਸੂਟ ਦਿਖਾਓ, ਆਪਾਂ ਕੁੜੀ ਨੂੰ ਦੇਣਾ। ਉਹ ਮੈਂ ਪੰਜ ਸੱਤ ਸੂਟ ਦਿਖਾਏ ਤੇ ਉਸ ਤੋਂ ਬਾਅਦ ਕਹਿੰਦੇ ਨਹੀਂ, ਚੰਗੇ ਦਿਖਾਓ। ਮੈਂ ਚੰਗੇ ਇੱਥੋਂ ਪੰਜ ਸੱਤ ਸੁੱਟੇ। ਕਹਿੰਦੇ ਨਹੀਂ, ਹੋਰ ਚੰਗੇ ਦਿਖਾਓ। ਅੱਛਾ, ਉਹ 1 ਟੂ 1 ਕੀ ਕਰ ਰਹੀਆਂ ਵੀ ਉਹ ਸੂਟ ਤੋਂ ਲਿਫਾਫਾ ਲਾਈ ਜਾ ਰਹੀਆਂ ਤੇ ਸੁੱਟੀ ਜਾ ਰਹੀਆਂ ਅੰਦਰ ਨੂੰ। ਮੈਂ ਜਿਹੜਾ ਸੂਟ ਇੱਥੇ ਇਕੱਠਾ ਕਰਦੀ ਹਾਂ, ਮੈਂ ਚੁੱਕ ਕੇ ਨਾ ਪਰੇ ਰੱਖ ਦਿੰਦਾ ਵੀ ਚਲੋ ਇੱਥੇ ਕੱਲ੍ਹ ਹੀ ਰੱਖਣੇ ਆ, ਪਰੇ ਰੱਖਦਾ। ਕਹਿੰਦੀ ਹੋਰ ਵਧੀਆ ਦਿਖਾਓ, ਹੈਂਡ ਵਰਕ ਦੇ ਨਾ ਮੇਰੇ ਕੋਲ ਪਿੱਛੇ ਸੂਟ ਪਏ ਵਧੀਆ ਵਾਲੇ, 1500-1600 ਦੀ ਰੇਂਜ ਵਾਲੇ ਸੂਟ ਪਿੱਛੇ ਪਏ। ਉਹ ਮੈਂ ਦੋ ਚਾਰ ਸੂਟ ਨਾ ਖੋਲੇ ਆ। ਕਹਿੰਦੀ ਨਹੀਂ ਭਾਜੀ, ਇਤਨੇ ਹੀ ਦਿਖਾਈ ਜਾਓ, ਆਪਾਂ ਜਲਦੀ ਜਾਣਾ। ਹਾਂ ਚਲੋ, ਮੈਂ ਉੱਥੋਂ ਹੀ ਨਾ ਪੰਜ ਸੱਤ ਸੂਟ ਇਸ ਤਰ੍ਹਾਂ ਹੀ ਸੁੱਟੇ ਦੂਰੋਂ। ਉਹ ਇੱਥੇ ਕਾਊਂਟਰ ਤੇ ਆਏ ਆ, ਇੰਨੇ ਚ ਨੂੰ ਮੇਰਾ ਇੱਕ ਦੋਸਤ ਬਾਹਰ ਆ ਗਿਆ ਤੇ ਉਹ ਜਨਾਨੀ ਨਾ ਕਦੀ ਬਾਹਰ ਵਹਿੰਦੀ, ਕਦੀ ਅੰਦਰ ਨੂੰ ਵਹਿੰਦੀ। ਅੰਦਰ ਵੀ ਇੱਕ ਕਸਟਮਰ ਸੀ। ਅੱਛਾ, ਅੰਦਰ ਕਸਟਮਰ ਹੋਣ ਦੇ ਬਾਵਜੂਦ, ਬਾਹਰ ਯਾਰ ਦੋਸਤ ਮੇਰਾ ਖਲੋਤਾ ਹੋਣ ਦੇ ਬਾਵਜੂਦ ਉਹ ਜਨਾਨੀ ਕਦੀ ਅੰਦਰ ਕਦੀ ਬਾਹਰ ਵੇਖਦੀ। ਅੰਦਰ ਬਾਹਰ ਵਹਿੰਦੇ ਵਹਿੰਦੇ ਉਹ ਜਨਾਨੀ ਕੀ ਕਰਦੀ, ਚੁੰਨੀ ਖੁੱਲੀ ਹੁੰਦੀ, ਪਹਿਲੀ ਜਿਹੜੀ ਜਨਾਨੀ ਉਹਨੂੰ ਸਪੋਰਟ ਦਿੰਦੀ ਹੈ ਤੇ ਜਿਹੜੀ ਦੂਜੀ ਜਨਾਨੀ ਉਹ ਚੁੰਨੀ ਦੇ ਵਿੱਚ ਨਾ ਇੱਥੇ ਇੱਕ ਸੂਟ ਲਗਾ ਦਿੰਦੀ ਹੈ।
ਉਮਰ ਕਿੰਨੀ ਕੁ ਹੋਊਗੀ ਉਹਨਾਂ ਦੀ?
ਉਮਰ ਜਿਹੜੀ ਹੈ ਕੋਈ 45 ਤੋਂ 50 ਦੇ ਵਿਚਕਾਰ ਦੀ ਉਮਰ ਹੈ, ਸਿਆਣੀ ਉਮਰ ਦੀ ਜਨਾਨੀਆਂ ਸੀ।
ਇਹ ਕੱਪੜੇ ਕਿਹੜੇ ਰੰਗ ਦੇ ਪਾਏ?
ਕੱਪੜੇ ਉਹਨਾਂ ਸਕਿਨ ਰੰਗ ਦੇ ਪਾਏ ਸੀ, ਬਿਸਕੁਟੀ ਜਿਹੇ ਰੰਗ ਦੇ ਦੋਵਾਂ ਸੂਟ ਪਾਏ, ਸੇਮ, ਤਕਰੀਬਨ ਆਲਮੋਸਟ ਸੇਮ ਸੇਮ ਸੀ।
ਤੇ ਸੂਟ ਜਿਹੜੇ ਉਹ ਕਿੰਨੇ ਪੈਸਿਆਂ ਦੇ ਸੀ ਉਹ?
ਉਹ ਮੈਂ ਤੁਹਾਨੂੰ ਦੱਸਦਾ, ਪਹਿਲਾਂ ਇੱਕ ਸੂਟ ਚੁੱਕਿਆ ਉਹਨਾਂ, ਉਸ ਤੋਂ ਬਾਅਦ ਮੈਂ ਪੰਜ ਸੱਤ ਸੂਟ ਸੁੱਟੇ ਹੋਰ ਤੇ ਉਹਨਾਂ ਇੱਕ ਹੋਰ ਸੂਟ ਚੁੱਕ ਲਿਆ, ਦੋ ਸੂਟ ਉਹਨਾਂ ਪਾ ਲਏ। ਦੋ ਤੇ ਮੈਂ ਤੁਹਾਨੂੰ ਦੱਸਦਾ, ਬਾਅਦ 'ਚ ਦੱਸਦਾ ਵੀ ਉਹ ਕੈਮਰੇ ਵਿੱਚ ਮੇਰੇ ਕਲੀਅਰ ਹੋ ਗਏ ਦੋ ਸੂਟ। ਪਤਾ ਨਹੀਂ ਵੀ ਹੁਣ ਦੋ ਹੈ ਕਿ ਤਿੰਨ ਹੈ ਕਿ ਚਾਰ ਹੈ, ਇਹ ਵੀ ਕਲੀਅਰ ਨਹੀਂ ਹੈਗਾ। ਦੋ ਤੇ ਕਲੀਅਰ ਹੋ ਗਏ ਆ। ਉਹ ਜਦੋਂ ਮੈਂ ਸੂਟ ਸੁੱਟ ਕੇ ਹਟਿਆ ਤੇ ਮੈਂ ਅੱਗੇ ਆਇਆ ਤੇ ਕਹਿੰਦੀ ਇੱਕ ਇਹ ਸੂਟ ਦੇ ਦਿਓ ਤੇ ਇੱਕ ਇਹ ਸੂਟ ਦੇ ਦਿਓ ਤੇ ਰੁਪਈਆ 2000 ਲੈ ਲਓ। ਮੈਂ ਕਿਹਾ ਭੈਣ ਜੀ, 2700 ਰੁਪਏ ਸੂਟ ਬਣਦੇ, ਘੱਟ ਵੱਧ ਨਹੀਂ ਹੁੰਦਾ ਮੇਰੀ ਦੁਕਾਨ ਤੇ, ਲੈਣਾ ਲਓ, ਨਹੀਂ ਲੈਣਾ ਨਾ ਲਓ। ਮੈਂ ਸੂਟ ਦੋਵੇਂ ਚੁੱਕੇ ਤੇ ਅੰਦਰ ਰੱਖਤੇ। ਮੈਂ ਪਹਿਲੀ ਵਾਰੀ ਆਇਓ? ਕਹਿੰਦੇ ਆਹੋ। ਉਹ ਜਦੋਂ ਬਾਹਰ ਨਿਕਲਿਆ, ਮੇਰਾ ਮਨ ਨਾ ਅੰਦਰੋਂ ਖਲੋਵੇ ਨਾ, ਮੇਰਾ ਮਨ ਜਿਹੜਾ ਪਰੇਸ਼ਾਨ ਜਿਹਾ ਲੱਗਾ ਤੇ ਮੈਂ ਨਾ ਜਨਾਨੀਆਂ ਬਾਹਰ ਨਿਕਲਿਆ ਤੇ ਮੈਂ ਕੈਮਰਾ ਔਨ ਕੀਤਾ। ਮੈਂ ਕਿਹਾ ਯਾਰ, ਇਹ ਜਨਾਨੀਆਂ ਓਪਰੀਆਂ ਮੈਨੂੰ ਚੰਗੀਆਂ ਨਹੀਂ ਲੱਗਣ ਡੀਆਂ ਕੁਛ। ਉਹ ਜਦੋਂ ਮੈਂ ਕੈਮਰਾ ਬੈਕ ਕਰਦਾ ਤੇ ਵੇਖਦਾ ਤੇ ਇੱਕ ਸੂਟ ਉਹ ਜਨਾਨੀ ਕੱਛ ਦੇ ਵਿੱਚ ਮਾਰ ਰਹੀ ਸੀ। ਮੈਂ ਕਿਹਾ ਵੰਸ਼, ਕੰਮ ਹੋ ਗਿਆ ਜੀ ਸੂਟ ਦਾ। ਉਹ ਜੇ ਇੰਨੀ ਮੈਂ ਗੱਲ ਕਰਨ ਡਿਆ ਵਾਂ, ਉਹਨੇ ਜਦੋਂ ਵੇਖਿਆ ਤੇ ਉਹ ਦੂਜਾ ਸੂਟ ਫਿਰ ਚੁੱਕਣ ਡਈ ਹੈ। ਮੈਂ ਕਿ ਦੋ ਤੇ ਮੇਰੇ ਕਲੀਅਰ ਹੋ ਗਏ ਵੀ ਕੈਮਰੇ ਵਿੱਚ ਆ ਗਏ ਆ, ਜਦ ਕਿ ਉਸ ਤੋਂ ਪਹਿਲਾਂ ਕੀ ਪਤਾ ਪਹਿਲਾਂ ਵੀ ਕੋਈ ਸੂਟ ਜਿਹੜਾ ਥੱਲੇ ਸੁੱਟੇ ਸੀ ਉਹਨਾਂ ਵਿੱਚੋਂ ਵੀ ਕੋਈ ਇੱਕ ਅੱਧਾ ਉਹ ਕੈਪਚਰ ਕਰ ਗਈ ਹੋਵੇ ਤੇ ਮੈਂ ਕਹਿ ਨਹੀਂ ਸਕਦਾ। ਤੇ ਮੇਰੇ ਨਾਲ ਕਦੀ ਜ਼ਿੰਦਗੀ 'ਚ ਇਹੋ ਜਿਹਾ ਵਾਕਿਆ ਨਹੀਂ ਹੋਇਆ। ਅੱਜ ਮੈਂ ਨਾ, ਮੈਨੂੰ ਸੂਟਾਂ ਦੀ ਪਰੇਸ਼ਾਨੀ ਨਹੀਂ, ਮੈਨੂੰ ਮੇਰੀ ਦੁਕਾਨ ਤੋਂ ਜਿਹੜੇ ਸੂਟ ਚੁੱਕੇ ਗਏ ਨਾ ਉਹਦੀ ਪਰੇਸ਼ਾਨੀ ਵੀ ਮੈਂ ਲੋਕਾਂ ਨੂੰ ਇਨਸਾਫ ਦਿਵਾਉਣ ਵਾਲਾ ਤੇ ਮੇਰੇ ਨਾਲ ਧੱਕਾ ਹੋ ਗਿਆ। ਸੂਟ ਮੇਰੇ ਭਾਵੇਂ 3000 ਦੇ ਗਏ, ਭਾਵੇਂ 2500 ਦੇ ਗਏ, ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਫੇਸਬੁੱਕ ਤੇ ਪਾਈ ਪੋਸਟ ਪਾਈ, ਮੈਂ ਰੁਪਈਆ 5000 ਇਨਾਮ ਰੱਖਿਆ। ਮੈਂ ਤੁਸੀਂ ਆਏ ਹੋ, ਮੈਂ 5 ਦਾ 10 ਕਰਤਾ। ਮੇਰੇ ਕੋਲ ਭਾਵੇਂ 10,000 ਰੁਪਏ ਇਨਾਮ ਲੈ ਲਓ, ਮੈਨੂੰ ਉਹ ਜਨਾਨੀਆਂ ਜਾਂ ਉਹ ਸੂਟ ਚਾਹੀਦੇ ਨੇ।
ਕੀ ਲੱਗਦਾ ਜੇਕਰ ਵੀਡੀਓ ਵਾਇਰਲ ਹੋ ਗਈ ਤੇ ਉਹ ਵਾਪਸ ਆ ਕੇ ਉਹ ਆਪਣੀ ਗਲਤੀ ਨੂੰ ਮੰਨ ਸਕਦੀ ਹੈ? ਕਿੱਥੇ ਕੀ ਕਹੋਗੇ ਚੀਜ਼ ਨੂੰ?
ਦੇਖੋ ਜੀ, ਮੈਂ ਜੋ ਤੁਹਾਨੂੰ ਕਿਹਾ, ਮੇਰੀ ਜਿਹੜੀ ਜ਼ਬਾਨ ਹੈ ਉਹ ਮੈਂ ਜ਼ਬਾਨ ਤੇ ਆਪਣੇ ਖਰਾ ਉਤਰਾਂਗਾ। ਜਨਾਨੀਆਂ ਵਾਪਸ ਆਣ, ਉਸ ਚੀਜ਼ ਨੂੰ ਰਿਅਲਾਈਜ਼ ਕਰਨ, ਲਿਖਤੀ ਮਾਫੀਨਾਮਾ ਮੰਗਣ ਤੇ ਫਿਰ ਆਪਾਂ ਬਹਿ ਕੇ ਗੱਲ ਕਰ ਲਾਂਗੇ।
ਇਸ ਸੰਬੰਧੀ ਪੁਲਿਸ ਨੂੰ ਦਿੱਤੀ ਕੋਈ ਦਰਖਾਸਤ ਦਓਗੇ ਇਸ ਮਾਮਲੇ 'ਚ?
ਨਹੀਂ, ਪੁਲਿਸ ਨੂੰ ਕੀ ਦਰਖਾਸਤ ਦੇਵਾਂ? ਦੇਖੋ, 25-2700 ਦੇ ਸੂਟ ਏ।
ਪਰ ਕੀ ਲੱਗਦਾ ਜੇਕਰ ਤੁਹਾਡੇ ਤੋਂ ਕੀਤਾ ਕਿਤੇ ਕਿੰਨੀਆਂ ਕਰਦੀਆਂ ਦੁਕਾਨਾਂ ਕਰਦੀਆਂ?
ਦੇਖੋ, ਮੈਂ ਤੇ ਹਰ ਦੁਕਾਨਦਾਰ ਨੂੰ ਇਹ ਅਪੀਲ ਕਰਦਾ ਵੀ ਖਾਸ ਕਰਕੇ ਜਿਹੜੀਆਂ ਜਨਾਨੀਆਂ ਦੁਕਾਨ ਤੇ ਤੁਹਾਡੇ ਕੋਲ ਓਪਰੀਆਂ ਆਉਂਦੀਆਂ, ਜਿਹੜੀਆਂ ਜਨਾਨੀਆਂ ਖਾਸ ਕਰਕੇ ਚੁੰਨੀ ਪੂਰੀ ਲਪੇਟ ਕੇ ਆਉਂਦੀਆਂ ਜਾਂ ਦੋ ਖਾਲੀਪਣ ਵੇਖ ਕੇ ਆਉਂਦੀਆਂ ਦੁਕਾਨ ਤੇ, ਥੋੜਾ ਜਿਹਾ ਅਲਰਟ ਹੋ ਕੇ ਰਹੋ, ਇਸ ਚੀਜ਼ਾਂ ਦਾ ਧਿਆਨ ਰੱਖੋ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ।
ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ Ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ Ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਬੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.